ਬੀਤੇ ਦਿਨੀ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਖਲਬਲੀ ਉਸ ਵੇਲੇ ਮੱਚਦੀ ਹੈ ਜਦੋਂ anmol gagan mann ਅਸਤੀਫਾ ਦੇ ਕੇ ਸਿਆਸਤ ਛੱਡਣ ਦਾ ਫੈਸਲਾ ਕਰ ਲੈਂਦੇ ਨੇ। ਹਾਲਾਂਕਿ ਖਰੜ ਤੋਂ ਵਿਧਾਇਕਾ anmol gagan mann ਦਾ ਅਸਤੀਫਾ ਤਾਂ ਪਾਰਟੀ ਦੇ ਵੱਲੋਂ ਨਾਮਨਜ਼ੂਰ ਕਰ ਲਿਆ ਗਿਆ ਤੇ ਨਾਮਨਜ਼ੂਰ ਕੀਤੇ ਜਾਣ ਮਗਰੋਂ ਆਪ ਆਗੂ ਨੇ ਹਲਕੇ ਦੀ ਸੇਵਾ ਕਰਦੇ ਰਹਿਣ ਦਾ ਫੈਸਲਾ ਕੀਤਾ। ਇਸ ਮਗਰੋਂ ਪਾਰਟੀ ਵਰਕਰ ਤੇ ਸਮਰਥਕਾਂ 'ਚ ਕਾਫੀ ਉਤਸ਼ਾਹ ਨਜ਼ਰ ਆਇਆ। ਤਾਂ ਦੱਸ ਦਈਏ ਕਿ ਵਿਧਾਇਕਾਂ ਦੇ ਅਸਤੀਫੇ ਮਗਰੋਂ ਪੰਜਾਬ ਦੀ ਸਿਆਸਤ, ਖਾਸ ਕਰਕੇ aam aadmi party ਦੇ ਵਿੱਚ ਹਲਚਲ ਸ਼ੁਰੂ ਹੋ ਗਈ ਸੀ, ਪਰ ਪਾਰਟੀ ਪ੍ਰਧਾਨ aman arora ਦੇ ਵੱਲੋਂ anmol gagan mann ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਨੇ ਵੱਖ-ਵੱਖ ਕਿਆਸਰਾਈਆਂ ਤੇ ਰੋਕ ਲਗਾ ਦਿੱਤੀ। ਜਾਣਕਾਰੀ ਮੁਤਾਬਕ ਜਿੱਥੇ ਹਲਕਾ ਖਰੜ ਦੇ ਆਪ ਵਲੰਟੀਅਰ ਤੇ ਵਿਧਾਇਕਾਂ ਦੇ ਸਮਰਥਨ ਦੇ ਵਿੱਚ ਉਹਨਾਂ ਦੀ ਰਿਹਾਇਸ਼ ਤੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਵਲੰਟੀਅਰ ਹੁੰਦੇ ਨੇ। ਕੁਝ ਸਮੇਂ ਬਾਅਦ ਹੀ aman arora ਨੇ ਉਹਨਾਂ ਦੇ ਘਰ ਪਹੁੰਚ ਕੇ ਗੱਲਬਾਤ ਕੀਤੀ। ਅਰੋੜਾ ਦੇ ਨਾਲ ਮੀਟਿੰਗ ਅਤੇ ਭਰੋਸੇ ਮਗਰੋਂ anmol gagan mann ਨੇ ਆਪਣਾ ਐਕਸ ਹੈਂਡਲ ਤੇ ਅਸਤੀਫਾ ਲੈਣ ਦਾ ਤੇ ਹਲਕੇ ਦੀ ਸੇਵਾ ਕਰਦੇ ਰਹਿਣ ਦਾ ਐਲਾਨ ਕੀਤਾ। ਦੱਸ ਦਈਏ ਕਿ anmol gagan mann ਦੇ ਅਸਤੀਫੇ ਵਾਪਸ ਲੈਣ ਦੇ ਐਲਾਨ ਨੇ ਉਹਨਾਂ ਦੇ ਵਿਰੋਧੀਆਂ ਦੇ ਮੂੰਹ ਤਾਂ ਬੰਦ ਕਰ ਦਿੱਤੇ, ਜਿਸ ਨੇ ਪਾਰਟੀ ਤੇ ਵਿਧਾਇਕਾਂ ਖਿਲਾਫ ਸ਼ਬਦੀ ਜੰਗ ਸ਼ੁਰੂ ਹੋਈ ਸੀ। ਤਾਂ ਦੱਸ ਦਈਏ ਕਿ ਯੂ ਟਰਨ ਤੋਂ ਬਾਅਦ ਇਸ ਘਟਨਾਕ੍ਰਮ ਨੂੰ ਪਾਰਟੀ ਦੇ ਅੰਦਰੂਨੀ ਹਾਲਾਤ ਤੇ ਬਾਹਰਲੀ ਦਖਲਅੰਦਾਜ਼ੀ ਦੇ ਨਾਲ ਜੋੜਿਆ ਜਾ ਰਿਹਾ। ਅਸਤੀਫੇ ਦੇ ਅਸਲ ਕਾਰਨ ਹਾਲੇ ਤੱਕ ਸਾਹਮਣੇ ਨਹੀਂ ਆ ਸਕੇ, ਕਿਉਂਕਿ anmol gagan mann ਤੇ ਹੋਰ ਆਗੂ ਮੀਡੀਆ ਦੇ ਨਾਲ ਗੱਲਬਾਤ ਕਰਨ ਦੀ ਥਾਂ ਐਕਸ ਤੇ ਹੀ ਜਾਣਕਾਰੀ ਦੇ ਰਹੇ ਨੇ। ਤਾਂ ਦੱਸ ਦਈਏ ਕਿ ਜਿੱਥੇ ਸਥਾਨਕ ਆਗੂਆਂ ਦੇ ਵੱਲੋਂ ਵਿਧਾਇਕਾਂ ਨੂੰ ਬਣਦੇ ਅਧਿਕਾਰ ਦੇਣ ਦੀ ਮੰਗ ਕੀਤੀ ਗਈ, councillor Bahadur Singh okay, market committee ਦੇ ਚੇਅਰਮੈਨ ਹਰੀਸ਼ ਰਾਣਾ, ਸਾਬਕਾ ਕੌਂਸਲਰ ਪ੍ਰਦੀਪ ਰੂੜੀ ਤੇ ਹੋਰ ਵੀ ਬਹੁਤ ਸਾਰੇ ਮੈਂਬਰ, ਜਿਨ੍ਹਾਂ ਨੇ anmol gagan mann ਦੀ ਰਿਹਾਇਸ਼ ਤੇ ਪਾਰਟੀ ਪ੍ਰਧਾਨ aman arora ਦੇ ਨਾਲ ਗੱਲਬਾਤ ਕੀਤੀ। ਉਹਨਾਂ ਵਿਧਾਇਕਾਂ ਨੂੰ ਬਣਦੇ ਅਧਿਕਾਰ ਦੇਣ ਤੇ ਹਲਕੇ ਦੇ ਫੈਸਲੇ ਖੁਦ ਲੈਣ ਦੇ ਅਧਿਕਾਰ ਦੇਣ ਦੀ ਮੰਗ ਕੀਤੀ। ਤੇ ਦੱਸ ਦਈਏ ਕਿ ਇਹ ਉਹ ਸ਼ਰਤਾਂ ਨੇ ਜਿਨ੍ਹਾਂ ਸ਼ਰਤਾਂ ਤੇ anmol gagan mann ਨੇ ਆਪਣਾ ਅਸਤੀਫਾ ਵਾਪਸ। ਇਸ ਤੇ aman arora ਨੇ ਹਲਕੇ ਦੇ ਪਾਰਟੀ ਆਗੂਆਂ ਨੂੰ ਉਹਨਾਂ ਦੀਆਂ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਤੇ ਕਿਹਾ ਕਿ anmol gagan mann party ਤੇ ਹਲਕੇ ਦੀ ਸੇਵਾ ਕਰਦੇ ਰਹਿਣਗੇ। ਬੀਤੇ ਦਿਨੀ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਖਲਬਲੀ ਉਸ ਵੇਲੇ ਮੱਚਦੀ ਹੈ ਜਦੋਂ anmol gagan mann ਅਸਤੀਫਾ ਦੇ ਕੇ ਸਿਆਸਤ ਛੱਡਣ ਦਾ ਫੈਸਲਾ ਕਰ ਲੈਂਦੇ ਨੇ। ਹਾਲਾਂਕਿ ਖਰੜ ਤੋਂ ਵਿਧਾਇਕਾ anmol gagan mann ਦਾ ਅਸਤੀਫਾ ਤਾਂ ਪਾਰਟੀ ਦੇ ਵੱਲੋਂ ਨਾਮਨਜ਼ੂਰ ਕਰ ਲਿਆ ਗਿਆ ਤੇ ਨਾਮਨਜ਼ੂਰ ਕੀਤੇ ਜਾਣ ਮਗਰੋਂ ਆਪ ਆਗੂ ਨੇ ਹਲਕੇ ਦੀ ਸੇਵਾ ਕਰਦੇ ਰਹਿਣ ਦਾ ਫੈਸਲਾ ਕੀਤਾ। ਇਸ ਮਗਰੋਂ ਪਾਰਟੀ ਵਰਕਰ ਤੇ ਸਮਰਥਕਾਂ 'ਚ ਕਾਫੀ ਉਤਸ਼ਾਹ ਨਜ਼ਰ ਆਇਆ। ਤਾਂ ਦੱਸ ਦਈਏ ਕਿ ਵਿਧਾਇਕਾਂ ਦੇ ਅਸਤੀਫੇ ਮਗਰੋਂ ਪੰਜਾਬ ਦੀ ਸਿਆਸਤ, ਖਾਸ ਕਰਕੇ aam aadmi party ਦੇ ਵਿੱਚ ਹਲਚਲ ਸ਼ੁਰੂ ਹੋ ਗਈ ਸੀ, ਪਰ ਪਾਰਟੀ ਪ੍ਰਧਾਨ aman arora ਦੇ ਵੱਲੋਂ anmol gagan mann ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਨੇ ਵੱਖ-ਵੱਖ ਕਿਆਸਰਾਈਆਂ ਤੇ ਰੋਕ ਲਗਾ ਦਿੱਤੀ। ਜਾਣਕਾਰੀ ਮੁਤਾਬਕ ਜਿੱਥੇ ਹਲਕਾ ਖਰੜ ਦੇ ਆਪ ਵਲੰਟੀਅਰ ਤੇ ਵਿਧਾਇਕਾਂ ਦੇ ਸਮਰਥਨ ਦੇ ਵਿੱਚ ਉਹਨਾਂ ਦੀ ਰਿਹਾਇਸ਼ ਤੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਵਲੰਟੀਅਰ ਹੁੰਦੇ ਨੇ। ਕੁਝ ਸਮੇਂ ਬਾਅਦ ਹੀ aman arora ਨੇ ਉਹਨਾਂ ਦੇ ਘਰ ਪਹੁੰਚ ਕੇ ਗੱਲਬਾਤ ਕੀਤੀ। ਅਰੋੜਾ ਦੇ ਨਾਲ ਮੀਟਿੰਗ ਅਤੇ ਭਰੋਸੇ ਮਗਰੋਂ anmol gagan mann ਨੇ ਆਪਣਾ ਐਕਸ ਹੈਂਡਲ ਤੇ ਅਸਤੀਫਾ ਲੈਣ ਦਾ ਤੇ ਹਲਕੇ ਦੀ ਸੇਵਾ ਕਰਦੇ ਰਹਿਣ ਦਾ ਐਲਾਨ ਕੀਤਾ। ਦੱਸ ਦਈਏ ਕਿ anmol gagan mann ਦੇ ਅਸਤੀਫੇ ਵਾਪਸ ਲੈਣ ਦੇ ਐਲਾਨ ਨੇ ਉਹਨਾਂ ਦੇ ਵਿਰੋਧੀਆਂ ਦੇ ਮੂੰਹ ਤਾਂ ਬੰਦ ਕਰ ਦਿੱਤੇ, ਜਿਸ ਨੇ ਪਾਰਟੀ ਤੇ ਵਿਧਾਇਕਾਂ ਖਿਲਾਫ ਸ਼ਬਦੀ ਜੰਗ ਸ਼ੁਰੂ ਹੋਈ ਸੀ। ਤਾਂ ਦੱਸ ਦਈਏ ਕਿ ਯੂ ਟਰਨ ਤੋਂ ਬਾਅਦ ਇਸ ਘਟਨਾਕ੍ਰਮ ਨੂੰ ਪਾਰਟੀ ਦੇ ਅੰਦਰੂਨੀ ਹਾਲਾਤ ਤੇ ਬਾਹਰਲੀ ਦਖਲਅੰਦਾਜ਼ੀ ਦੇ ਨਾਲ ਜੋੜਿਆ ਜਾ ਰਿਹਾ। ਅਸਤੀਫੇ ਦੇ ਅਸਲ ਕਾਰਨ ਹਾਲੇ ਤੱਕ ਸਾਹਮਣੇ ਨਹੀਂ ਆ ਸਕੇ, ਕਿਉਂਕਿ anmol gagan mann ਤੇ ਹੋਰ ਆਗੂ ਮੀਡੀਆ ਦੇ ਨਾਲ ਗੱਲਬਾਤ ਕਰਨ ਦੀ ਥਾਂ ਐਕਸ ਤੇ ਹੀ ਜਾਣਕਾਰੀ ਦੇ ਰਹੇ ਨੇ। ਤਾਂ ਦੱਸ ਦਈਏ ਕਿ ਜਿੱਥੇ ਸਥਾਨਕ ਆਗੂਆਂ ਦੇ ਵੱਲੋਂ ਵਿਧਾਇਕਾਂ ਨੂੰ ਬਣਦੇ ਅਧਿਕਾਰ ਦੇਣ ਦੀ ਮੰਗ ਕੀਤੀ ਗਈ, councillor Bahadur Singh okay, market committee ਦੇ ਚੇਅਰਮੈਨ ਹਰੀਸ਼ ਰਾਣਾ, ਸਾਬਕਾ ਕੌਂਸਲਰ ਪ੍ਰਦੀਪ ਰੂੜੀ ਤੇ ਹੋਰ ਵੀ ਬਹੁਤ ਸਾਰੇ ਮੈਂਬਰ, ਜਿਨ੍ਹਾਂ ਨੇ anmol gagan mann ਦੀ ਰਿਹਾਇਸ਼ ਤੇ ਪਾਰਟੀ ਪ੍ਰਧਾਨ aman arora ਦੇ ਨਾਲ ਗੱਲਬਾਤ ਕੀਤੀ। ਉਹਨਾਂ ਵਿਧਾਇਕਾਂ ਨੂੰ ਬਣਦੇ ਅਧਿਕਾਰ ਦੇਣ ਤੇ ਹਲਕੇ ਦੇ ਫੈਸਲੇ ਖੁਦ ਲੈਣ ਦੇ ਅਧਿਕਾਰ ਦੇਣ ਦੀ ਮੰਗ ਕੀਤੀ। ਤੇ ਦੱਸ ਦਈਏ ਕਿ ਇਹ ਉਹ ਸ਼ਰਤਾਂ ਨੇ ਜਿਨ੍ਹਾਂ ਸ਼ਰਤਾਂ ਤੇ anmol gagan mann ਨੇ ਆਪਣਾ ਅਸਤੀਫਾ ਵਾਪਸ। ਇਸ ਤੇ aman arora ਨੇ ਹਲਕੇ ਦੇ ਪਾਰਟੀ ਆਗੂਆਂ ਨੂੰ ਉਹਨਾਂ ਦੀਆਂ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਤੇ ਕਿਹਾ ਕਿ anmol gagan mann party ਤੇ ਹਲਕੇ ਦੀ ਸੇਵਾ ਕਰਦੇ ਰਹਿਣਗੇ।